ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਕਿਸਾਨ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਇੱਕ ਕ੍ਰਾਸ ਬੱਸੀ ਜਰਸੀ ਜਿਹਦੇ ਇੱਕ ਪਿਓਰ ਐੱਚ ਐਫ਼ ਦੀ ਫੁੱਲ ਡਿਟੇਲ ਦਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜਰੂਰ। ਦੋਵੇਂ ਤਾਜ਼ੀਆਂ ਸੂਈਆਂ ਨੇ, ਇੱਕ ਦੀ ਡਿਲੀਵਰੀ ਸਵੇਰ ਚਾਰ ਵਜੇ ਹੋਈ ਹੈ, ਇੱਕ ਦੀ ਡਿਲੀਵਰੀ ਹਜੇ ਇੱਕ ਘੰਟਾ ਪਹਿਲਾਂ ਹੋਈ ਆ। ਆ ਜੋ ਇੱਕ ਨੰਬਰ ਤੇ ਬੱਸੀ ਐੱਚ ਐਫ਼ ਦੇਖ ਰਹੇ ਹੋ, ਇਹਦੀ ਜੇਰ ਵਗੈਰਾ ਡਨ ਹੋ ਚੁੱਕੀ ਆ, ਦੇਖ ਸਕਦੇ ਹੋ। ਤੇ ਦੋ ਨੰਬਰ ਵਾਲੀ ਬੱਸੀ ਦੀ ਜੇਰ ਹਜੇ ਪੈਣੀ ਆ। ਆ ਦੇਖ ਸਕਦੇ ਹੋ ਮੂੰਹ ਮੱਥਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਫੁੱਲ ਬਰੀਡ ਚ ਆ ਦੋਸਤੋ, ਪਿੱਛੇ ਇਹਦੇ ਬੱਸਾ ਗਾ, ਪਹਿਲਾ ਸੂਆ ਸੂਈ ਆ, ਮੂੰਹੋਂ ਦੋ ਦੰਦ ਆ ਜੀ। ਆ ਦੇਖ ਸਕਦੇ ਹੋ ਜੀ, ਮੂੰਹੋਂ ਦੋ ਦੰਦ ਆ ਗਈ। ਆ ਦੰਦੀ ਚੈੱਕ ਕਰ ਸਕਦੇ ਹੋ। ਬਸ ਠੀਕ ਆ, ਹੋ ਗਿਆ ਹੋ ਗਿਆ, ਠੀਕ ਆ। ਤੋੜ ਕੇ ਦਿਖਾ। ਪਹਿਲਾ ਸੂਆ, ਮੂੰਹੋਂ ਦੋ ਦੰਦ ਆ ਗਈ, ਸਵੇਰ ਚਾਰ ਵਜੇ ਡਿਲੀਵਰੀ ਹੋਈ ਆ, ਜੇਰ ਵਗੈਰਾ ਡਨ ਹੋ ਚੁੱਕੀ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਫੁੱਲ ਬਰੀਡ ਆ। ਘੁਮਾ ਲਓ ਜੀ, ਦੇਖ ਸਕਦੇ ਹੋ। ਰੋਕ ਲਾ, ਬੰਨ ਦੇ। ਆ ਥਣ ਲੇਵਾ ਨੇੜ ਤੋਂ ਚੈੱਕ ਕਰਾ ਦੇਣਾ ਜੀ, ਕੱਲਾ ਕੱਲਾ ਨਿਖੜਵਾ ਥਣ ਆ, ਪੂਰਾ ਥਣ ਬਿੱਥੀ ਤੇ ਲੱਗਿਆ ਹੋਇਆ, ਦੇਖ ਸਕਦੇ ਹੋ। ਪਲੂਣ ਬੱਸੀ ਦਾ ਚੰਗਾ ਮੁੱਠੀ ਵਾਲਾ ਥਣ ਕੱਢ ਲੈਣਾ, ਦੇਖ ਸਕਦੇ ਹੋ। ਹਾਂਜੀ ਦੋਸਤੋ, ਇੱਕ ਨੰਬਰ ਤੇ ਆ ਗਈ ਬੱਸੀ, ਇਹਦੀ ਡਿਟੇਲ ਤੁਸੀਂ ਲੈ ਸਕਦੇ ਹੋ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰਕੇ। ਆ ਦੋ ਨੰਬਰ ਤੇ ਕ੍ਰਾਸ ਬੱਸੀ ਆ ਗਈ, ਜਿਹਦੀ ਘੰਟਾ ਪਹਿਲਾਂ ਡਿਲੀਵਰੀ ਹੋਈ ਆ। ਆ ਦੇਖ ਸਕਦੇ ਹੋ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆ, ਦੇਖ ਸਕਦੇ ਹੋ, ਪੱਟਾਂ 'ਚ ਫਸਿਆ ਪਿਆ। ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਨੇ ਆ, ਘੁਮਾ ਲਓ ਜੀ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਸਾਈਨਿੰਗ ਵੈੜ ਦੀ ਦੇਖ ਸਕਦੇ ਹੋ ਜੀ, ਕਿਆ ਬਾਤਾਂ ਹੀ ਨੇ। ਥਣ ਬਹੁਤ ਸੋਹਣਾ ਲੱਗਿਆ ਬਾਈ, ਦੇਖ ਸਕਦੇ ਹੋ, ਕੱਲਾ ਕੱਲਾ ਪੀੜ੍ਹੀ ਦੇ ਪਾਵੇ ਟਾਈਪ ਨਿਖੜਵਾ ਥਣ, ਪੂਰਾ ਮੁੱਠੀ ਵਾਲਾ। ਬੈਕ ਤੋਂ ਚੈੱਕ ਕਰਾ ਦਿੰਦਾ, ਪਿੱਛੇ ਹਟਮਾ ਟਾਈਟ ਹਵਾਨਾ, ਦੂਸਰੀ ਸਾਈਡ ਤੋਂ ਵੀ ਚੈੱਕ ਕਰਾ ਦਿੰਦਾ। ਆ ਦੇਖ ਸਕਦੇ ਹੋ ਜੀ, ਪੂਰੀ ਠੰਡੀ ਸੀਲ, ਪਿੱਛੇ ਇਸ ਦੇ ਵੀ ਦੋਸਤੋ ਬੱਸਾ ਗਾ। ਜਿਹੜੇ ਮੇਰੇ ਵੀਰ ਵਹਿੜਾਂ ਲੈਣ ਦੇ ਚਾਹਵਾਨ ਨੇ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅਤੇ ਰੋਜ਼ਾਨਾ 'ਚ ਆਪਣੀਆਂ ਸਾਰੀਆਂ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।